ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome to my new vlog. ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਕੁਛ ਮੇਰੀ ਜ਼ਿੰਦਗੀ ਥੋੜੀ ਜਿਹੀ ਐਂ ਲੱਗਦੀ ਹੈ ਵੀ ਹਾਂ ਸਹੀ ਥੋੜੇ ਜਿਹੇ ਪਟਰੀ ਤੇ ਆਂਦੀ ਹੈ, ਟਾਇਰ ਜੇ ਥੱਲੇ ਨਾ ਲੱਥਾ ਤਾਂ ਠੀਕ ਹੈ ਜੀ। ਕਾਰਨ ਦੱਸਾਂ, ਇੱਧਰ ਵੇਖੋ, ਅੱਜ ਮਹਾਰਾਣੀ ਉੱਠ ਕੇ ਬੈਠੀ ਹੋਈ ਹੈ।
ਨਹੀਂ ਉੱਠ ਕੇ ਬੈਠਣਾ।
ਨਹੀਂ ਉੱਠ ਕੇ ਬੈਠਣੇ ਬੈਠਣਾ ਸੀ, ਮੈਂ ਤਾਂ ਕਹਿੰਦਾ ਲਿਟਦੀ ਕਿਉਂ ਨਹੀਂ ਹੈ? ਸਾਰਾ ਕੁਝ ਰੋਕ ਦਿੰਦੀ ਹੈ ਮੇਰਾ, ਜਿੰਨਾ ਕੁਝ ਵੀ ਹੁੰਦਾ ਕੰਮ ਕਾਰ ਵੀ ਮੇਰਾ ਰੋਕ ਦਿੰਦੀ ਹੈ ਸਾਰਾ, ਮੇਰੇ ਵਲੋਗ ਵਲੂਗ ਜੋ ਕੁਝ ਚੀਜ਼ ਹੁੰਦੀ ਹੈ ਸਾਰੀ ਤਾਲਾ ਹੀ ਲਾ ਦਿੰਦੀ ਹੈ ਸਾਰੇ ਪਾਸੇ।
ਮੈਂ ਆਪ ਖੁਸ਼ੀ ਨਾਲ ਨਹੀਂ।
ਆਪਦੀ ਖੁਸ਼ੀ ਨਾਲ ਤਾਂ ਨਹੀਂ ਹੁੰਦੀ, ਪਰ ਥੋੜਾ ਕੰਟਰੋਲ ਰੱਖਿਆ ਕਰਨਾ।
ਹੈ ਡੈਡੀ, ਇੱਕ ਚੀਜ਼ ਤਾੜਾ ਨਹੀਂ ਲੱਗਦਾ।
ਹੈਂ?
ਇੱਕ ਚੀਜ਼ ਤਾੜਾ ਨਹੀਂ ਲੱਗਦਾ।
ਕਿਹਨੂੰ? ਹਾਂ, ਜ਼ਬਾਨ ਨੂੰ ਤਾਂ ਨਹੀਂ ਲੱਗਦਾ, ਉਹ ਚੱਲਦੀ ਰਹਿੰਦੀ ਹੈ, ਰੈਗੂਲਰ ਚੱਲਦੀ ਰਹਿੰਦੀ ਆ ਉਹ ਉਹ ਬਿਲਕੁਲ ਹੀ ਐਨ ਤਬੜ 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 ਚੱਲਦੀ ਰਹੇਗੀ ਉਹ।
ਤੁਸੀਂ ਕੀ ਜਾਣਦੇ ਹੋ?
ਤੁਸੀਂ ਕੀ ਚਾ-
ਵੀ ਲੱਗ ਜਾਵੇ ਹੈਂ?
ਜ਼ਬਾਨ ਤਾਂ ਮੈਂ ਮਾੜਾ ਮੋਟਾ ਲਾ ਲਿਆ ਕਰੋ ਤਾਂ ਚੱਲ ਠੀਕ ਹੈ, ਚੱਲਦੇ ਆ, ਪਰ ਆ ਲੇਟਿਆ ਨਾ ਕਰ ਇਸ ਤਰ੍ਹਾਂ ਕਰਕੇ, ਠੀਕ ਹੈ। ਚੱਲ ਹੁਣ ਦੱਸ ਕਿਉਂ ਪੈਂਦੀ ਹੁੰਦੀ ਹੈ, ਕੀ ਦਿੱਕਤ ਕੀ ਹੈ ਤੇਰੇ?
ਕੁਛ ਨਹੀਂ, ਬਿਮਾਰ ਹੋ ਜਾਂਦੀ ਹੈਗੀ, ਹੋਰ ਕੀ।
ਇਹ ਨਾ ਗੱਲ ਕੋਈ ਵੀ ਹੋਵੇ ਦਿਮਾਗ ਤੇ ਲਾ ਕੇ ਬਸ ਫਿਰ ਇਹਨਾਂ ਐ ਸਮਝਣਾ ਇੱਕ ਵਾਰ ਤਾਂ ਵੀ ਜ਼ਿੰਦਗੀ ਹੁਣ ਤਾਂ ਖਤਮ ਹੈ, ਹੁਣ ਇਸ ਤੋਂ ਅੱਗੇ ਤਾਂ ਕੁਝ ਹੈ ਹੀ ਕੋਈ ਨਹੀਂ, ਇਸ ਤੋਂ ਅੱਗੇ ਤਾਂ ਕੋਈ ਨਾਰਾ ਹੈਗਾ ਨਾ ਕਿਤੇ ਆਉਣਾ ਨਾ ਜਾਣਾ।
ਨਹੀਂ, ਦਿਮਾਗ ਤੇ ਲ- ਵੀ ਟੈਨਸ਼ਨ ਜੀ ਹੋ ਜਾਂਦੀ ਹੈ, ਹੋਰ ਕੋਈ
ਪਰ ਨਾ ਕਰਿਆ ਕਰਨਾ ਟੈਨਸ਼ਨ ਕਰਨੀ ਹੈ।
ਕਰੋ। ਉਹ ਕਰ ਜਿਹੜੇ ਆਪਣੇ ਸਬਸਕ੍ਰਾਈਬਰ ਨੇ ਸਾਰੇ ਕਮੈਂਟ ਕਰ ਕੇ ਸੀ ਟੈਨਸ਼ਨ ਨਹੀਂ ਲੈਣੀ। ਜਿਹੜੇ ਪਿਛਲੇ ਵਲੌਗ ਮੈਂ ਡੈਡ ਨੇ ਦੋ ਤਿੰਨ ਮਿੰਟਾਂ ਦਾ ਪਾਇਆ ਸੀਗਾ।
ਹਾਂ, ਮੈਂ ਕੱਲ ਬਣਾ ਕੇ ਪਾਇਆ। ਫਿਰ ਹੁਣ ਜਿਹੜੇ ਆਪਾਂ ਨੂੰ ਵੇਖਦੇ ਨੇ, ਜਿਹੜੇ ਆਪਾਂ ਨੂੰ ਸਪੋਰਟ ਕਰਦੇ ਨੇ, ਤੂੰ ਹਿਸਾਬ ਲਾ।
ਧੰਨਵਾਦ।
ਹੈਂ?
ਧੰਨਵਾਦ ਉਹਨਾਂ ਦਾ ਜਿਹੜਾ ਸਾਡੇ ਬਲੌਗ ਵੇਖਦੇ ਨੇ, ਵੇਖਦੇ ਰਿਹਾ ਕਰੋ।
ਫਿਰ ਗੱਲ ਤਾਂ ਹੋਈ ਨਾ, ਉਹ ਡੇਲੀ ਵੇਖਣਾ ਚਾਹੁੰਦੇ ਨੇ।
ਕੀ ਬਿਮਾਰ ਹੋ ਜਾਂਦੇ।
ਉਹ ਨਾ ਇੱਕ ਇਹ ਐ ਹੀ ਨਹੀਂ ਹੈ ਵੀ ਹਾਂ ਇੱਕ ਵਾਰੀ ਵੇਖਣਾ ਚਾਹੁੰਦੇ ਨੇ, ਉਹ ਡੇਲੀ ਵੇਖਣਾ ਚਾਹੁੰਦੇ ਨੇ ਆਪਾਂ ਨੂੰ, ਠੀਕ ਹੈ। ਤੇ ਜਦੋਂ ਆਪਾਂ ਵਲੋਗ ਨਹੀਂ ਪਾਉਂਦੇ, ਠੀਕ ਹੈ, ਆਪਣੇ ਤਾਂ ਹੁੰਦੀ ਹੀ ਹੁੰਦੀ ਹੈ, ਠੀਕ ਹੈ, ਤਾਂ ਉਹ ਵੀ ਐ ਟੈਨਸ਼ਨ ਕਰਦੇ ਨੇ ਵੀ ਹਾਂ ਅੱਜ ਨਹੀਂ ਆਇਆ।
ਟੈਨਸ਼ਨ ਨਹੀਂ ਤੁਸੀਂ ਕਰਨੀ ਕੁਛ ਵੀ ਟੈਨਸ਼ਨ।
ਪਰਸੋਂ ਚੌਥੇ ਆ ਤਿੰਨ ਚਾਰ ਦਿਨ ਹੋ ਗਏ, ਉਸ ਦਿਨ ਵਲੋਗ ਆਪਣੇ ਤੋਂ ਲੇਟ ਪਿਆ ਸੀ ਕਾਫੀ, ਜਿਸ ਦਿਨ ਮੇਰੀ ਸਕੂਟੀ ਖਰਾਬ ਹੋ ਗਈ ਸੀ, ਠੀਕ ਹੈ। ਤਾਂ ਉਸ ਦਿਨ ਵੀ ਆ ਰਹੇ ਸੀ ਕਮੈਂਟ ਵਿੱਚ ਵੀ ਹਾਂ ਅਜੇ ਤੱਕ ਵਲੋਗ ਨਹੀਂ ਆਇਆ, ਤਾਂ ਬਹੁਤ ਹੋ ਗਿਆ। ਗੀਤੂ ਨਾਇਕ ਨੇ ਵੀ ਕਰ ਰੱਖਿਆ ਸੀ, ਉਹ ਸਾਰੇ ਤੋਂ ਜ਼ਿਆਦਾ ਵੀ ਯਾਨੀ ਕਿ ਉਹ ਦੇਖਦੇ ਨੇ, ਜਿੰਨੇ ਸਪੋਰਟ ਕਰਦੇ ਨੇ ਨਾ ਆਪਾਂ ਨੂੰ, ਤਾਂ ਆਪਾਂ ਨੂੰ ਵੀ ਉਹਨਾਂ ਦੀ ਕਰਨੀ ਚਾਹੀਦੀ ਹੈ, ਠੀਕ ਹੈ।
ਕਰਨੀ ਚਾਹੀਦੀ ਉਹਨਾਂ ਦੀ, ਨਹੀਂ ਤਾਂ ਫਿਰ ਆਪੇ ਆ ਜਾਣਗੇ।
ਹਾਂ।
ਕਦਰ ਕਰਨੀ ਆ ਮੈਂ ਤਾਂ ਹੀ ਆ ਜਾਂਦੀ।
ਹਾਂ ਫਿਰ ਉਹੀ ਹੈ ਨਾ, ਉਹਨਾਂ ਦੀ ਆਪਾਂ ਨੂੰ ਵੀ ਉਹਨਾਂ ਦੀ ਕਦਰ ਕਰਨੀ, ਕਦਰ ਕਰਨੀ ਉਹਨਾਂ ਦੀ ਬਹੁਤ ਜ਼ਰੂਰੀ ਹੈ ਤੇ ਆਪਦੇ ਦਿਮਾਗ ਤੇ ਕੰਟਰੋਲ ਕੰਟਰੋਲ ਜਿੰਨਾ ਹੋ ਸਕੇ, ਠੀਕ ਹੈ।
ਬਿਮਾਰ ਹੋ ਜਾਂਦੀ। ਬਿਮਾਰ ਹੋ ਜਾਂਦੀ ਹੈ ਛੇਤੀ ਛੇਤੀ। ਸਪੋਰਟ ਬਣਾਏ ਰੱਖੋ ਇਵੇਂ ਹੀ ਤੇ
ਹੁਣ ਮੰਮੀ ਜਾਂਦੇ ਰੋਟੀਆਂ
ਜੇ ਗਲਤੀ ਸ਼ਲਤੀ ਹੁੰਦੀ ਹੈ ਤਾਂ ਮਾਫ ਕਰੋ ਤੇ
ਨਹੀਂ, ਗਲਤੀ ਚਲਤੀ ਨਹੀਂ, ਉਹਨਾਂ ਨੂੰ ਤਾਂ ਨਹੀਂ ਆਪਾਂ ਕੁਝ ਕਹਿੰਦੇ, ਪਰ ਆਪਣਾ ਹੀ ਹੈ ਨਾ, ਆਪਣਾ ਫਿਰ ਜ਼ਿੰਦਗੀ ਜਦੋਂ ਰੁਕ ਜਾਂਦੀ ਹੈ ਨਾ, ਤਾਂ ਫਿਰ ਉਹ ਵੀ ਵੇਖਦੇ ਨੇ ਵੀ ਹਾਂ ਇਹ ਕਿਵੇਂ, ਕਿੱਥੇ ਤਾਂ ਇਹ ਖੁਸ਼ ਰਹਿੰਦੇ ਨੇ ਤੇ ਕਿੱਥੇ ਯਕਦਮ ਕਿਸ ਤਰ੍ਹਾਂ ਨਾਲ ਜ਼ਿੰਦਗੀ ਹੋ ਜਾਂਦੀ ਹੈ, ਫਿਰ ਇਹ ਫਰਕ ਪੈਂਦਾ ਨਾ ਬਹੁਤ ਹੈਂ।
ਤੇ ਤੁਸੀਂ ਟੈਨਸ਼ਨ ਨਹੀਂ ਲੈਣੀ, ਮੈਂ ਠੀਕ ਹਾਂ ਹੁਣ ਤੇ ਕੋਈ ਨਹੀਂ, ਰੱਬ ਚਾਹਵੇਗਾ ਜੋ ਕੁਛ ਉਹ ਤਾਂ ਉਸੇ ਉਹ।
ਰੱਬ ਚਾਹੁੰਦਾ ਜੋ ਕੁਝ ਉਹ ਤਾਂ ਠੀਕ ਹੈ, ਉਹ ਤਾਂ ਚੱਲ ਜਿਹੜਾ ਕੁਝ ਹੋਣਾ ਉਹ ਤਾਂ ਹੋਣਾ ਹੀ ਹੈ, ਪਰ ਗੱਲ ਇੰਨੀ ਹੈ ਕਿ ਆਪਦੇ ਥੋੜਾ ਜਿਹਾ ਦਿਮਾਗ ਤੇ ਕੰਟਰੋਲ, ਠੀਕ ਹੈ। ਉਹ ਬੱਚੇ ਉਹ ਨਿੱਕੇ ਨਿੱਕੇ ਜਵਾਕ ਨੇ, ਇਹ ਜਵਾਕਾਂ ਤਰ੍ਹਾਂ ਵਰਾਉਂਦੇ ਨੇ ਫਿਰ ਤੈਨੂੰ, ਹੈਂ?
ਨਹੀਂ, ਜਵਾਕ ਮੇਰਾ ਪੂਰਾ ਧਿਆਨ ਰੱਖਦੇ ਨੇ, ਮੈਂ ਹੀ ਨਹੀਂ ਕਹਿੰਦੀ।
ਤੇ ਤੈਨੂੰ ਫਿਰ ਗੱਲ ਤਾਂ ਉਹੀ ਹੈ।
ਮੈਨੂੰ ਪਰਸੋਂ ਤਾਂ ਹੋਸ਼ ਹੀ ਨਹੀਂ ਸੀ। ਪਰਸੋਂ ਸੀ ਕਿ ਕੱਲ ਸੀ? ਕੱਲ
ਪਰਸੋਂ
ਪਰਸੋਂ।
ਸੀ, ਕੱਲ।
ਪਰਸੋਂ ਵੀ ਕੱਲ ਵੀ ਤਿੰਨ ਦਿਨ ਹੋ ਗਏ ਪਈ ਨੂੰ ਤੈਨੂੰ।
ਹਾਂ, ਬਿਲਕੁਲ ਪਤਾ ਨਹੀਂ ਸੀ।
ਅੱਜ ਮਸੇ ਮਸੇ ਉੱਠੇ ਨੇ ਮੰਮੀ, ਨਾਲੇ ਉੱਠ ਗਏ ਸੀ, ਤਿੰਨ ਵਜੇ ਹੋਏ ਸੀਗੇ, ਫਿਰ ਛੇ
ਹਾਂ,
ਤੇ
ਵਜੇ ਆ ਕੇ ਤਿੰਨ ਸੁੱਤੇ ਆ।
ਉੱਠ ਕੇ ਫਿਰ ਇੰਨਾ ਚਿੜਚਿੜਾਪਨ, ਇੰਨਾ ਉਹ ਵੀ
ਬੱਚੇ ਸਵੇਰੇ ਕਦੋਂ ਚਲੇ ਗਏ ਸਕੂਲ, ਕਦੋਂ ਨਹੀਂ ਚਲੇ ਗਏ, ਕੁਛ ਵੀ ਨਹੀਂ।
ਇੱਕ ਦਿਨ ਤਾਂ ਬੱਚੇ ਨਾ ਰੋਟੀ ਜਿਸ ਦਿਨ ਤੂੰ ਲਈ ਹੈ, ਜਿਸ ਦਿਨ ਤੂੰ ਦਵਾਈ ਲਈ ਹੈ ਨਾ, ਦੂਜੇ ਦਿਨ ਜਵਾਕ ਉੱਠ ਕੇ ਤੇ ਨਵਦੀਪ ਉੱਠ ਕੇ ਗਈ, ਨਵਦੀਪ ਤੇ ਹਰਮਨ ਦੋਨੇ ਐਂ ਐਵੇਂ ਹੀ ਚਲੇ ਗਏ, ਠੀਕ ਹੈ, ਤੇ ਰੋਟੀ ਨਹੀਂ ਪੱਕੀ, ਕੁਛ ਨਹੀਂ ਆਇਆ।
ਬਿਨਾਂ ਰੋਟੀ ਤੋਂ ਚਲੇ।
ਮੈਨੂੰ ਪਤਾ ਉੱਥੇ ਆ ਕੇ ਜਦੋਂ ਮੈਂ ਸਵੈਨ ਤੋਂ ਚੜਾਇਆ ਉਦੋਂ ਨਵਦੀਪ ਉਦੋਂ ਰੋ ਪਈ, ਠੀਕ ਹੈ।
ਰੋਣਾ ਹੀ ਸੀ।
ਉਦੋਂ ਕਿਸ ਕਾਰਨ ਅੱਧੀ ਰੋਟੀ ਮੰਗੀ, ਕਹਿੰਦੇ ਕਿਸੇ ਨੇ ਅੱਧੀ ਰੋਟੀ ਵੀ ਨਹੀਂ ਦਿੱਤੀ।
ਉਹ ਬੱਚੇ ਨੇ, ਉਹ ਵੀ ਛੋਟੇ ਬੱਚੇ ਨੇ ਤਾਂ।
ਉਹ ਵੀ ਛੋਟੇ ਬੱਚੇ ਨੇ, ਫਿਰ ਆਪਾਂ ਨੂੰ ਤਾਂ ਸੋਚਣਾ ਚਾਹੀਦਾ ਨਾ ਇਹ ਵੀ ਛੋਟੇ ਬੱਚੇ ਨੇ।
ਤੇ ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕਦੋਂ ਚਲੇ ਗਏ ਨੇ, ਕਦੋਂ ਨਹੀਂ ਚਲੇ ਗਏ, ਮੈਨੂੰ ਤਾਂ ਕੁਛ ਵੀ ਪਤਾ ਨਹੀਂ।
ਤੂੰ ਆਪਣੀ ਜ਼ਿੰਦਗੀ ਬਹੁਤ ਸਿੱਧੇ ਰਸਤੇ ਜਾ ਰਹੀ ਹੈ, ਬਸ ਸਿਰਫ ਇੰਨੀ ਗੱਲ ਹੈ ਕਿ ਆਪਦੇ ਦਿਮਾਗ ਨੂੰ ਕੰਟਰੋਲ 'ਚ ਕਰ, ਠੀਕ ਹੈ ਨਾ? ਜੇ ਕਰ ਲੇਂਗੀ ਨਾ ਤਾਂ ਆਪਣੇ ਵਰਗੀ ਜ਼ਿੰਦਗੀ ਕਿਸੇ ਦੀ ਵੀ ਨਹੀਂ ਹੈਗੀ, ਠੀਕ ਹੈ।
ਇਹ ਆ ਇਹ ਕਹਿ ਤਾਂ ਦਿੰਦੇ ਨੇ ਇਸ ਤਰੀਕੇ ਕੀ ਵੀ ਕੰਟਰੋਲ ਕਰ, ਕੰਟਰੋਲ ਕਰ, ਕੰਟਰੋਲ ਕਰਨੀ ਆਂਗੀ ਹੈ। ਇਹ ਹੌਲੇ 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 ਇਤਨਾ ਜ਼ਿਆਦਾ ਉਹ ਵਧਾ ਦਿੱਤਾ ਕੰਮ, ਜਿਤਨਾ ਵੀ ਕਹਿ ਦੋ ਕਿ ਅੱਗੇ ਕੋ ਨਹੀਂ ਸੀ, ਸ਼ੁਰੂ ਤੋਂ ਇਸ ਤਰੀਕੇ ਹੈਗੀ
ਕਰਦੀ ਤਾਂ ਹੈਗੀ ਹੈ, ਫਿਰ ਉਹ ਦਵਾ ਉਹ ਨਾ ਉਹ ਯਾਰ ਸ਼ੁਰੂ ਤੋਂ ਇਸ ਤਰੀਕੇ ਨਹੀਂ, ਮੈਂ ਤੈਨੂੰ ਕਦੋਂ ਕਹਿਣਾ ਤੂੰ ਸ਼ੁਰੂ ਤੋਂ ਇਸ ਤਰੀਕੇ ਤੇ, ਉਹ ਦੁਨੀਆਦਾਰੀ ਹੈ ਇਹ ਦੁਨੀਆਦਾਰੀ, ਠੀਕ ਹੈ ਨਾ?
ਹੈ।
ਜ਼ਿੰਦਗੀ ਆਪ ਦੀ ਪਿੱਛੇ ਜਾਣੀ ਹੈ, ਕਿਸੇ ਦਾ ਕੁਝ ਨਹੀਂ ਜਾਣਾ ਹੈਗਾ। ਇੰਨਾ ਵੀ ਧਿਆਨ 'ਚ ਰੱਖੀ ਤੂੰ ਵੀ ਕਿਸੇ ਦਾ ਕੁਝ ਜਾਵੇਗਾ। ਜ਼ਿੰਦਗੀ ਆਪਣੇ ਪਿੱਛੇ ਜਾਣੀ ਹੈ, ਜਵਾਕਾਂ ਦੀ ਪਿੱਛੇ ਜਾਣੀ ਹੈ ਜ਼ਿੰਦਗੀ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ ਕਿਸੇ ਨੂੰ ਵੀ, ਠੀਕ ਹੈ। ਚਲੋ ਅੱਜ ਤਾਂ ਠੀਕ ਹੈ, ਤੂੰ ਵਾਹਿਗੁਰੂ ਮਿਹਰ ਕਰੇ ਜ਼ਿੰਦਗੀ ਇਸ ਤਰ੍ਹਾਂ ਸਹੀ ਰਵੇ ਤਾਂ ਬਹੁਤ ਹੈ।
ਮੰਮੀ ਨੂੰ ਐਂਡ ਕਰ ਲੈਣ ਦੋ ਅੱਜ, ਉਹ ਵੀ ਕਰਨਗੇ ਬਾਈ।
ਤੇਰੀ ਮੰਮੀ ਜਦੋਂ ਐਂਡ ਕਰਦੀ ਉਦੋਂ ਮੇਰਾ ਐਂਡ ਹੋ ਜਾਂਦਾ ਹੈ। ਚਲੋ ਤੇ ਆਪਾਂ ਮਿਲਦੇ ਹਾਂ ਨੈਕਸਟ ਵਲੋਗ 'ਚ। ਅੱਜ ਅਸੀਂ ਵਲੋਗ ਬਣਾਉਂਦੇ ਪਏ ਹਾਂ ਤੇ ਕੱਲ ਨੂੰ ਆਪਾਂ ਕੱਲ ਅਪਲੋਡ ਕਰਾਂਗੇ ਉਹ, ਤੇ ਇਸ ਨੂੰ ਆਪਾਂ ਐਡਿਟ ਕਰਕੇ ਤੇ ਹੁਣੇ ਹੀ ਅਪਲੋਡ ਕਰ ਦਾਂਗੇ।
ਉਹ ਅਸੀਂ ਕੱਲ ਕੱਲ ਪਾਵਾਂਗੇ, ਅਸੀਂ ਕੱਲ ਪਾਵਾਂਗੇ, ਹੁਣੇ ਹੀ ਪਾਵਾਂਗੇ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ, ਤੰਦਰੁਸਤ ਰਹੋ ਜੀ। ਜੇ ਤੁਹਾਨੂੰ ਪਸੰਦ ਆਇਆ ਹੋਵੇ, ਹਾਂ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।
ਟੈਨਸ਼ਨ ਨਾ ਲਈਓ ਜ਼ਿਆਦਾ।
ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ।
ਗੀਤੂ ਨਾਇਕ ਬੂਆ ਜੀ ਵੀ, ਉਹ ਵੀ ਨਾ ਟੈਨਸ਼ਨ ਲਿਓ ਜ਼ਿਆਦਾ ਤੁਸੀਂ।
ਹਾਂ
ਮੈਂ ਪਿੱਛੋਂ ਇਸ਼ਾਰੇ ਕਰ ਕਰਕੇ ਬੋਲ ਰਹੀ ਮੇਰੇ ਮੈਨੂੰ।
ਗੀਤੂ ਨਾਇਕ ਜੀ, ਹਾਂ ਨਹੀਂ ਚਲੋ
ਹਾਂਜੀ ਬੂਆ ਜੀ,
ਤੁਸੀਂ ਤੇ ਅਹ, ਸਹੀ ਬੋਲਿਆ ਕਰੋ ਜਾਂ ਬੂਆ ਬੋਲਿਆ ਕਰੋ ਬੱਚਿਆਂ
ਵਾਹਿਗੁਰੂ।
ਬੂਆ ਹੀ ਬੋਲਦੀ ਪਈ ਆ ਮੈਂ।
ਨੂੰ, ਜਾਂ ਫਿਰ ਦੀਦੀ, ਤੁਸੀਂ ਦੀਦੀ ਕਹਿ ਦਿਆ ਕਰੋ, ਜ਼ਰੂਰੀ ਤਾਂ ਨਹੀਂ ਹੈਗਾ ਇਹ ਨਾਮ ਲੈਣਾ ਹੈਗਾ।
ਹਾਂ ਹਾਂ ਫਿਰ ਹੋਰ ਕੀ ਕਹਿਣਾ ਮੈਂ, ਹੈਂ?
ਗੀਤੂ ਨਾਇਕ ਜੀ।
ਹਾਂ ਫਿਰ ਮੈਂ ਜਿਸ ਤਰ੍ਹਾਂ ਨਹੀਂ ਬੋਲਣਾ। ਚਲੋ ਆਪਾਂ ਮਿਲਦੇ ਹਾਂ ਕੱਲ ਦੇ ਵਲੋਗ 'ਚ।
ਇਹ ਨਹੀਂ, ਮੇਰੇ ਵਾਸਤੇ ਗਿਫਟ ਭੇਜਦੇ ਪਏ ਸੀ ਤੇ ਦੋ ਭੇਜਿਆ ਨਹੀਂ।
ਹਾਂ ਉਹ ਤੇਰੇ ਵਾਸਤੇ ਗਿਫਟ।
ਡੈਡੀ ਨੇ ਮਨਾ ਕਰਤਾ।
ਕਿਉਂ ਮਨਾ ਕਰਤਾ? ਦਿੱਲੀ ਦਾ ਕੋਈ ਇਹ ਜਿਹੀ ਚੀਜ਼ ਭੇਜਣੀ ਹੈ
ਹਾਂ ਮੈਨੂੰ ਉਸ ਦਿਨ ਪਤਾ ਲੱਗਿਆ ਵੀ ਦੀਦੀ ਦਿੱਲੀ ਪਹਾੜਗੰਜ ਤੋਂ ਨੇ।
ਸਾਰੇ ਮੇਰੇ ਦੋਸਤ ਪੁੱਛਦੇ ਨੇ,
ਮੈਨੂੰ ਐ- ਮੈਨੂੰ ਐ ਸੋਚਿਆ, ਮੈਂ ਕਿਹਾ ਕਿਤੇ ਮੈਂ ਇੱਥੋਂ ਵੀ ਨੇੜੂ ਨੇ ਕਿਤੋਂ।
ਦਿੱਲੀ ਕਦੀ ਮੈਂ ਆਈ ਨਾ, ਮੈਂ ਜ਼ਰੂਰ ਆਵਾਂਗੀ ਘੁੰਮਣ ਘੁੰਮਣਾ ਹੈ ਮੈਨੂੰ।
ਪਹਿਲਾਂ ਤੁਸੀਂ ਆਓ ਭੈਣ ਜੀ, ਤੁਸੀਂ ਆਓ ਪਹਿਲਾਂ, ਜ਼ਰੂਰ ਸਾਡੇ ਵੱਲੋਂ
ਫੇਰ ਅਸੀਂ ਦੇਖਾਂਗੇ।
ਦਿਲ ਮਨ ਕਰਦਾ ਹੈ ਦਿੱਲੀ ਘੁੰਮ ਕੇ ਵੀ, ਪਤਾ ਕੋਈ ਨਹੀਂ ਹੈਗਾ ਦਿੱਲੀ ਬਾਰੇ ਕੁਛ ਵੀ ਨਹੀਂ ਪਤਾ।
ਇਨਵਾਈਟ ਹੈ ਤੁਹਾਨੂੰ, ਤੁਸੀਂ ਪਹੁੰਚੋ ਸਾਡੇ ਕੋਲ। ਆਪਾਂ ਦਿੱਲੀ ਦੇ ਨੇੜੇ ਤਾਂ ਪਹੁੰਚ ਜਾਂਦੇ ਹਾਂ, ਰੋਹਤਕ ਪਹੁੰਚ ਜਾਂਦੇ ਹਾਂ ਆਪਾਂ, ਉਸ ਤੋਂ ਅੱਗੇ ਕਿੰਨਾ ਕੁ ਹੈ, ਥੋੜ੍ਹਾ ਹੀ ਹੈ।
ਹਾਂ, ਮੈਂ ਰੋਹਤਕ ਕਿਹੜਾ ਜ਼ਿਆਦਾ ਘੁੰਮਣੀ ਹੈਗੀ, ਰੋਹਤਕ ਵੀ ਨਹੀਂ ਮੈਂ ਘੁੰਮ ਪਾਣੀ ਹੈਗੀ।
ਹੂੰ ਚਲੋ ਅਸੀਂ ਨਾ ਜਦੋਂ ਵਾਹਿਗੁਰੂ ਨੇ ਚਾਹਿਆ ਅਸੀਂ ਜ਼ਰੂਰ ਆਵਾਂਗੇ।
ਤੁਸੀਂ ਆਦੀ ਦੀਦੀ
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਖੁਸ਼ ਰੱਖੇ, ਖੁਸ਼ ਰਹੋ ਜੀ। ਆਪਾਂ ਮਿਲਦੇ ਆ ਕੱਲ ਦੇ ਵਲੌਗ 'ਚ। ਬਾਏ।